ਮਸ਼ਹੂਰ ਗਾਇਕ ਰੈਪਰ Yo Yo Honey Singh ਇੱਕ ਵਾਰ ਫੇਰ ਤੋਂ ਨਵੇਂ ਵਿਵਾਦ ਦੇ ਵਿੱਚ ਘਿਰ ਗਿਆ। ਸੋਸ਼ਲ ਮੀਡੀਆ ਦੇ ਉੱਪਰ ਹਨੀ ਸਿੰਘ ਦਾ ਇੱਕ ਵੀਡੀਓ ਵਾਇਰਲ ਹੋ ਰਿਹਾ, ਜਿਸ ਦੇ ਵਿੱਚੋਂ ਖੁੱਲ੍ਹੇਆਮ ਦਿੱਲੀ ਦੇ ਇੱਕ ਸੰਗੀਤ ਸਮਾਰੋਹ ਦੌਰਾਨ ਸਟੇਜ ਤੋਂ ਅਸ਼ਲੀਲ ਟਿੱਪਣੀਆਂ ਕਰਦਾ ਹੋਇਆ ਦਿਖਾਈ ਦੇ ਰਿਹਾ। ਇਸ ਉੱਪਰ ਸਖਤ ਨੋਟਿਸ ਲੈਂਦੇ ਹੋਏ ਪੰਜਾਬੀ Singer Jasbir Jassi ਨੇ ਇਤਰਾਜ਼ ਜਤਾਇਆ, ਜਿਸ ਤੋਂ ਬਾਅਦ ਹੁਣ ਹਨੀ ਸਿੰਘ ਨੇ ਵੀ ਮੁਆਫੀ ਮੰਗੀ ਹੈ। ਆਖਿਰ ਹਨੀ ਸਿੰਘ ਨੇ ਅਜਿਹਾ ਕੀ ਬੋਲਿਆ ਅਤੇ ਕੀ ਇਸ ਤਰ੍ਹਾਂ ਬਾਰ-ਬਾਰ ਅਜਿਹੀਆਂ ਗਲਤੀਆਂ ਕਰਨੀਆਂ ਤੇ ਫਿਰ ਬਾਅਦ ਦੇ ਵਿੱਚ ਮਾਫੀ ਮੰਗ ਲੈਣਾ ਕਾਫੀ ਹੈ? ਫੈਨਜ਼ ਇਸ ਬਾਰੇ ਕੀ ਸੋਚਦੇ ਨੇ, ਆਓ ਤੁਹਾਨੂੰ ਵਿਸਥਾਰ ਦੇ ਵਿੱਚ ਦੱਸਦੇ ਹਾਂ। ਦਰਅਸਲ 2 ਦਿਨ ਪਹਿਲਾਂ ਦਿੱਲੀ ਦੇ ਇੱਕ ਸੰਗੀਤ ਸਮਾਰੋਹ ਦੌਰਾਨ Yo Yo Honey Singh ਬਤੌਰ ਗੈਸਟ ਪਹੁੰਚਿਆ। ਸਟੇਜ ਦੇ ਉੱਪਰ ਆਂਦੇ ਹੀ ਹਨੀ ਸਿੰਘ ਨੇ ਦਿੱਲੀ ਦੀ ਠੰਡ ਦਾ ਹਵਾਲਾ ਦਿੰਦੇ ਹੋਏ ਖੁੱਲ੍ਹ ਕੇ ਅਸ਼ਲੀਲ ਟਿੱਪਣੀਆਂ ਕੀਤੀਆਂ। ਇਸੇ ਦੌਰਾਨ ਪ੍ਰਸ਼ੰਸਕਾਂ ਨੇ ਉਸ ਦੀ ਵੀਡੀਓ ਬਣਾਈ, ਜੋ ਹੁਣ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ। ਆਓ ਤੁਸੀਂ ਵੀ ਦੇਖੋ ਇਹ ਵੀਡੀਓ।
दिल्ली की ठंड, इसमें ना गाड़ी लेने में बड़ा मजा आता है। इतनी ठंड में गाड़ी में करो, दिल्ली की ठंड में। Use condoms, guys, please play safe, okay?
ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਪੰਜਾਬੀ ਗਾਇਕ ਜਸਬੀਰ ਜੱਸੀ ਨੇ ਇਸ ਉੱਪਰ ਇਤਰਾਜ਼ ਜਤਾਉਂਦੇ ਹੋਏ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਪਾਈ, ਜਿਸ ਦੇ ਵਿੱਚ ਉਹਨਾਂ ਕਿਹਾ ਕਿ ਹਨੀ ਸਿੰਘ ਨੇ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਨੇ। ਉਹਨਾਂ ਕਿਹਾ ਕਿ ਮੈਂ ਇਸ ਬਾਰੇ ਗੱਲ ਨਹੀਂ ਕਰਨਾ ਚਾਹੁੰਦਾ ਸੀ, ਪਰ ਇਹ ਸਾਰੀਆਂ ਹੱਦਾਂ ਪਾਰ ਕਰ ਗਿਆ, ਇਸ ਲਈ ਮੈਨੂੰ ਕਰਨਾ ਪਿਆ। ਇਹ ਦੁਬਾਰਾ ਸ਼ੁਰੂ ਹੋ ਗਿਆ ਅਤੇ ਇਹ ਰੁਕੇਗਾ ਨਹੀਂ। ਜੱਸੀ ਨੇ ਅੱਗੇ ਕਿਹਾ ਕਿ ਮੈਂ ਹਨੀ ਸਿੰਘ ਦੇ ਮਾਪਿਆਂ ਅਤੇ ਭੈਣ ਨੂੰ ਅਪੀਲ ਕਰਦਾ ਹਾਂ ਕਿ ਜੇਕਰ ਤੁਸੀਂ ਬੋਲੋਗੇ ਤਾਂ ਇਸ ਨੂੰ ਰੋਕਿਆ ਜਾ ਸਕਦਾ ਹੈ, ਨਹੀਂ ਤਾਂ ਇਹ ਵਧਦਾ ਰਹੇਗਾ ਅਤੇ ਨੌਜਵਾਨਾਂ ਨੂੰ ਗਲਤ ਰਾਹ ਦੇ ਉੱਤੇ ਪਾਉਂਦਾ ਰਹੇਗਾ।
ਸਤਿ ਸ਼੍ਰੀ ਅਕਾਲ ਜੀ। ਮੈਂ ਬੋਲਣਾ ਤਾਂ ਨਹੀਂ ਸੀ ਚਾਹੁੰਦਾ ਹੁਣ ਬੜੇ ਟਾਈਮ ਤੋਂ, ਬਟ ਇਹ ਹੁਣ ਸਿਰ ਤੋਂ ਪਾਣੀ ਲੰਘ ਗਿਆ, ਤਾਂ ਕਰਕੇ ਮੈਂ ਬੋਲ ਰਿਹਾ ਕਿ ਜਿਵੇਂ ਸਾਡੇ ਵੀਰ ਹਨੀ ਸਿੰਘ ਨੇ ਹੁਣ ਇੱਕਦਮ ਹੱਦਾਂ ਬੰਨੇ ਟੱਪ ਦਿੱਤੇ ਨੇ, ਤੇ ਮੈਂ ਕਿਉਂਕਿ ਉਹ ਚਲੋ ਸਾਨੂੰ ਤੇ ਰਾਈਵਲਰੀ ਸਮਝ ਲੈਂਦੇ ਵੀ ਚਲੋ ਯਾਰ ਇਹ ਬੰਦੇ ਸੜਦੇ ਆ ਤਾਂ ਕਰਕੇ ਬੋਲਦੇ ਆ, ਪਰ ਮੈਂ ਹੁਣ ਹਨੀ ਸਿੰਘ ਦੇ ਮੰਮੀ, ਡੈਡੀ, ਭੈਣ ਭਰਾਵਾਂ ਨੂੰ ਬੇਨਤੀ ਕਰਦਾ, ਉਹਦੀ ਅਗਰ ਭੈਣ ਕੋਈ ਹੈਗੀ ਆ ਤੇ ਆਂਟੀ ਅੰਕਲ ਜਿਹੜੇ ਹੈਗੇ ਆ, ਉਹ ਪਲੀਜ਼ ਉਹਨੂੰ ਸਮਝਾਉਣ, ਕਿਉਂਕਿ ਇਹ ਬਹੁਤ ਗੰਦ ਜਿਹੜਾ ਨਾ ਇਹ ਹੋਰ ਵਧਣਾ ਅਜੇ, ਕਿਉਂਕਿ ਇਹ ਵੱਧਦਾ ਜਾਣਾ। ਜੋ ਜੇ ਤੁਸੀਂ ਰੋਕਿਆ ਨਾ, ਤੁਹਾਡੀ ਹੋ ਸਕਦਾ ਬੇਨਤੀ ਸੁਣ ਲੇ, ਤੁਹਾਡੀ ਸ਼ਰਮ ਮੰਨ ਲੇ, ਹੋਰ ਤੇ ਕਿਸੇ ਦੀ ਸ਼ਰਮ ਉਹ ਮੰਨ ਨਹੀਂ ਰਿਹਾ। ਸੋ ਪਲੀਜ਼ ਤੁਸੀਂ ਆਂਟੀ, ਅੰਕਲ, ਭੈਣ ਜੀ, ਤੁਸੀਂ ਉਹਨੂੰ ਬੇਨਤੀ ਕਰੋ ਕਿ ਲੋਕਾਂ ਦੇ ਬੱਚਿਆਂ ਨੂੰ ਨਾ ਕੁਰਾਹੇ ਪਾਏ। ਇਹ ਬਹੁਤ ਇੰਪੋਰਟੈਂਟ ਹੈ ਸੁਸਾਇਟੀ ਦੇ ਵਿੱਚ ਰਹਿਣਾ ਚੰਗੀ।
ਹਾਲਾਂਕਿ ਜਿਵੇਂ-ਜਿਵੇਂ ਸਾਰਾ ਵਿਵਾਦ ਵਧਿਆ, ਹਨੀ ਸਿੰਘ ਨੇ ਵੀ ਇਸ ਉੱਪਰ ਮੁਆਫੀ ਮੰਗੀ। ਹਨੀ ਸਿੰਘ ਨੇ ਪਹਿਲਾਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਲਿਖਤੀ ਪੋਸਟ ਪਾ ਕੇ ਮਾਫੀ ਮੰਗੀ ਅਤੇ ਇਸ ਤੋਂ ਬਾਅਦ ਉਸਨੇ ਇੱਕ ਵੀਡੀਓ ਸੰਦੇਸ਼ ਰਿਕਾਰਡ ਕਰਕੇ ਆਪਣੇ ਸੋਸ਼ਲ ਮੀਡੀਆ ਉੱਪਰ ਪੋਸਟ ਕੀਤਾ ਅਤੇ ਮਾਫੀ ਮੰਗੀ।
ਨਮਸਕਾਰ, ਸਤਿ ਸ੍ਰੀ ਅਕਾਲ।
मैं आप सबसे कुछ बात करने आया हूं। अभी सुबह से मेरा एक वीडियो इंस्टाग्राम पे बहुत वायरल किया जा रहा है एडिट करके, जो काफ़ी लोगों को काफ़ी आपत्तिजनक लग रहा है। मैं आपको उसकी पूरी कहानी बताना चाहता हूं। मैं ननकू और करुण के शो पे सिर्फ एक गेस्ट था और तकरीबन इस शो पे जाने से 2 दिन पहले ही मैं कुछ गायनेकोलॉजिस्ट और कुछ सेक्सोलॉजिस्ट के साथ मेरा लंच था, तो उनके साथ मेरा जिक्र चल रहा था और उन्होंने मुझे बताया कि आजकल जो युवा पीढ़ी है वो सेक्सुअली ट्रांसमिटेड डिजीज से बहुत पीड़ित है और ये चीज़ बहुत ज़्यादा चल रही है और बहुत लोग अनसेफ सेक्स कर रहे हैं। तो मैं जब इस शो पे गया, मैंने जब जेंजी ऑडियंस देखी तो मेरा सोच थी कि मैं एक जेंजी को उन्हीं की भाषा में एक मैसेज दे जाऊं कि आप अनप्रोटेक्टेड सेक्स ना करें, कॉन्डम का इस्तेमाल करें। लेकिन मैंने सोचा कि मैं ओटीटी की भाषा में, जिस तरह की आजकल ओटीटी और फिल्में जेंजी देख रहा है, उस भाषा में बात करूंगा तो इनको ज़्यादा समझ में आएगी। लेकिन वो भाषा कईयों को बहुत बुरी लगी। मैं आप सबसे माफ़ी मांगता हूं जिनको मेरी वो भाषा बुरी लगी। मेरा किसी को ठेस पहुंचाने का कोई मकसद नहीं था और इंसान एक गलतियों का पुतला है। मैं कोशिश करूंगा आज के बाद ऐसी गलती दोबारा ना हो। मैं अपनी ज़बान पे नियंत्रण रखूंगा जब मैं कोई बात बोलूंगा और किसको बोलूंगा और किस तरह बोलूंगा, और मेरे को इस चीज़ का ख्याल रहेगा कि ये बात एडिट होके एक गलत तरीके से भी वायरल की जा सकती है। सो बहरहाल आप सबसे माफ़ी। आपका अपना यो यो हनी सिंह। इसी तरह प्यार देती रहिए।
ਇੱਥੇ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਹਨੀ ਸਿੰਘ ਪਹਿਲਾਂ ਵੀ ਆਪਣੇ ਗੀਤਾਂ ਦੇ ਵਿੱਚ ਅਸ਼ਲੀਲ ਡਾਂਸ ਮੂਵਜ਼ ਅਤੇ ਬੋਲਾਂ ਨੂੰ ਲੈ ਕੇ ਵਿਵਾਦਾਂ ਦੇ ਵਿੱਚ ਘਿਰਿਆ ਰਿਹਾ ਹੈ। ਹਾਲੇ ਕੁਝ ਸਮਾਂ ਪਹਿਲਾਂ ਹੀ ਜਲੰਧਰ ਦੇ ਇੱਕ ਭਾਜਪਾ ਨੇਤਾ ਨੇ ਹਨੀ ਸਿੰਘ ਦੇ ਇੱਕ ਪੁਰਾਣੇ ਗਾਣੇ ਬਾਰੇ ਪੁਲਿਸ ਡਾਇਰੈਕਟਰ ਜਨਰਲ DGP ਨੂੰ ਸ਼ਿਕਾਇਤ ਭੇਜੀ ਸੀ। ਉਹਨਾਂ ਨੇ ਗਾਣੇ ਦੇ ਵਿੱਚ ਅਸ਼ਲੀਲ ਡਾਂਸ ਅਤੇ ਬਿਕਨੀ ਵਾਲੀਆਂ ਕੁੜੀਆਂ ਦੇ ਉੱਤੇ ਸਖਤ ਇਤਰਾਜ਼ ਜਤਾਇਆ ਸੀ ਅਤੇ ਕਿਹਾ ਸੀ ਕਿ ਮਨੋਰੰਜਨ ਦੇ ਨਾਮ ਦੇ ਉੱਤੇ ਪੰਜਾਬੀ ਸੰਗੀਤ ਅਤੇ ਪਛਾਣ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਪੰਜਾਬ ਦਾ ਸੱਭਿਆਚਾਰ ਔਰਤਾਂ ਪ੍ਰਤੀ ਆਪਣੀ ਸ਼ਾਨ ਅਤੇ ਸਤਿਕਾਰ ਦੇ ਲਈ ਜਾਣਿਆ ਜਾਂਦਾ ਹੈ, ਪਰ ਇਸ ਤਰ੍ਹਾਂ ਦੇ ਗੀਤ ਸਮਾਜ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਨੇ। ਇਹ ਗੀਤ YouTube ਦੇ ਉੱਤੇ ਬਿਨਾਂ ਕਿਸੇ ਉਮਰ ਸੀਮਾ ਸ਼੍ਰੇਣੀ ਦੇ ਚਲਾਇਆ ਜਾ ਰਿਹਾ, ਜਿਸ ਦਾ ਬੱਚਿਆਂ ਅਤੇ ਕਿਸ਼ੋਰਾਂ ਦੇ ਉੱਤੇ ਮਾੜਾ ਪ੍ਰਭਾਵ ਪੈ ਸਕਦਾ ਹੈ। ਹਨੀ ਸਿੰਘ ਦਾ ਨਾਗਨ 3.0 ਗੀਤ YouTube ਦੇ ਉੱਪਰ 3.5 ਸਾਲ ਪਹਿਲਾਂ ਯਾਨੀ ਕਿ 15 ਅਪ੍ਰੈਲ 2023 ਨੂੰ ਰਿਲੀਜ਼ ਕੀਤਾ ਗਿਆ ਸੀ। ਇਸ ਨੂੰ ਹੁਣ ਤੱਕ 13 ਮਿਲੀਅਨ ਤੋਂ ਵੱਧ ਲੋਕਾਂ ਨੇ ਦੇਖਿਆ। ਜਦੋਂ ਤੋਂ ਹਨੀ ਸਿੰਘ ਨੇ ਆਪਣਾ ਸੰਗੀਤਕ ਸਫ਼ਰ ਸ਼ੁਰੂ ਕੀਤਾ, ਉਹ ਕਈ ਵਾਰ ਅਜਿਹੇ ਵਿਵਾਦਾਂ ਦੇ ਵਿੱਚ ਘਿਰਿਆ। ਕਈ ਵਾਰ ਉਸਨੇ ਮਾਫੀ ਮੰਗੀ, ਪਰ ਉਸ ਵੱਲੋਂ ਲਗਾਤਾਰ ਅਜਿਹਾ ਸਭ ਕੀਤਾ ਜਾਣਾ ਜਾਰੀ ਹੈ। ਤੁਸੀਂ ਇਸ ਬਾਰੇ ਦੇ ਵਿੱਚ ਕੀ ਵਿਚਾਰ ਰੱਖਦੇ ਹੋ? ਕਮੈਂਟਾਂ ਜ਼ਰੀਏ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਹੋਰ ਜਾਣਕਾਰੀ ਅਤੇ ਤਾਜ਼ਾ ਅਪਡੇਟਸ ਦੇ ਲਈ ਦੇਖਦੇ ਰਹੋ Hamdard TV।